ਦੱਸ ਦਈਏ ਕਿ ਬੀਤੇ ਦਿਨੀ ਫਿਰੋਜ਼ਪੁਰ ਦੇ ਵਿੱਚ ਗੋਲੀ ਚੱਲੀ ਸੀ। ਜੀ ਹਾਂ, ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ ਬੀਤੇ ਦਿਨੇ ਕੱਚਾ ਜ਼ੀਰਾ ਰੋਡ ਤੇ। ਦੱਸ ਦਈਏ ਕਿ ਇਹ ਮਾਮਲਾ ਫਰਜ਼ੀ ਨਿਕਲਿਆ। ਬੀਤੇ ਕੱਲ ਤੁਸੀਂ ਖਬਰ ਵੇਖੀ ਹੋਵੇਗੀ, ਜਿਸ ਦੇ ਵਿੱਚ ਇੱਕ ਨੌਜਵਾਨ ਪੁਲਿਸ ਨੂੰ ਬਿਆਨ ਦਿੰਦਾ ਹੋਇਆ ਨਜ਼ਰ ਆਉਂਦਾ ਹੈ ਕਿ ਮੈਂ ਤੇ ਮੇਰੇ ਦੋਸਤ ਕਿਸੇ ਕੇਸ ਤੇ ਚੱਲਦਾ ਫਿਰੋਜ਼ਪੁਰ ਐਸਡੀਐਮ ਕੋਰਟ ਦੇ ਵਿੱਚ ਤਾਰੀਖ ਭੁਗਤਣ ਆਏ ਸੀ ਕਿ ਅਣਪਛਾਤੇ ਦੋ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਜੋ ਆਉਂਦੇ ਨੇ, ਉਸ ਦੇ ਪੈਰ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ। ਪਰ ਇਹ ਸਾਰਾ ਮਾਮਲਾ ਝੂਠਾ ਤੇ ਫਰਜ਼ੀ ਨਿਕਲਿਆ, ਜਿਸ ਦੀ ਜਾਣਕਾਰੀ ਅੱਜ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਪੱਤਰਕਾਰ ਵਾਰਤਾ ਦੌਰਾਨ ਦਿੱਤੀ। ਉਹਨਾਂ ਕਿਹਾ ਕਿ ਸਾਡੀ ਪੁਲਿਸ ਟੀਮ ਵੱਲੋਂ ਕੁਝ ਹੀ ਚੰਦ ਘੰਟਿਆਂ ਦੇ ਵਿੱਚ ਇਹ ਗੁੱਥੀ ਨੂੰ ਸੁਲਝਾ ਲਿਆ ਗਿਆ। ਇਸ ਕਹਾਣੀ ਨੂੰ ਰਚਣ ਵਾਲੇ ਅਸਲੀ ਦੋਸ਼ੀਆਂ ਦੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਆਓ ਸੁਣਦੇ ਹਾਂ ਐਸਐਸਪੀ ਫਿਰੋਜ਼ਪੁਰ ਦਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ।
ਦੇਖੋ, ਕੱਲ ਇੱਕ ਸਾਡੇ ਕੁਲਬੀਰ ਸਿੰਘ, ਉਮਰ ਕਰੀਬ 28 ਸਾਲ, ਪੁੱਤਰ ਯੁਵਰਾਜ, ਵਾਸੀ ਤਲਵੰਡੀ ਭਾਈ, ਥਾਣਾ ਤਲਵੰਡੀ ਭਾਈ, ਇਹ ਦਾਖਲ ਹੋਇਆ ਸੀ। ਸਾਨੂੰ ਇਨਫੋਰਮੇਸ਼ਨ ਮਿਲੀ ਵੀ ਹਸਪੀਟਲ 'ਚ ਦਾਖਲ ਹੈ ਤੇ ਗਨ ਸ਼ਾਟ ਵੂੰਡ। ਤੇ ਜਦੋਂ ਜਾ ਕੇ ਇਸ ਦੇ ਨਾਲ ਗੱਲਬਾਤ ਕੀਤੀ, ਮੈਂ ਵੀ ਉੱਥੇ ਗਿਆ, ਡੀਐਸਪੀ ਸਾਹਿਬ ਗਏ, ਸਾਡੇ ਸਾਰੇ ਜਣੇ, ਐਸਐਚਓ ਸਦਰ, ਸੀਆਈਏ ਇੰਚਾਰਜ, ਸਾਰੇ ਅਸੀਂ ਗਏ ਤੇ ਉਸਨੇ ਇਹੀ ਆਪਣੇ ਵੱਲੋਂ ਕਹਾਣੀ ਬਣਾਈ ਵੀ ਕੋਈ ਇਹ ਕੱਚਾ ਜ਼ੀਰਾ ਰੋਡ ਤੇ ਅੱਗੇ ਜਾ ਰਹੇ ਸੀ ਤਾਂ ਜਿੱਥੇ ਰੁਕ ਕੇ ਇਹ ਉਤਰਿਆ ਤੇ ਇਸ ਦੇ ਉਤਰਦੇ ਹੀ ਦੋ ਜਣੇ ਮੋਟਰਸਾਈਕਲ ਤੇ ਆਏ ਵੀ ਉਹਨਾਂ ਨੇ ਇਸ ਦੇ ਇੱਕ ਜਣੇ ਨੇ ਪਿੱਛੇ ਬੈਠੇ ਨੇ ਇਹਦੇ ਫਾਇਰ ਕਰਤਾ ਜੋ ਉਹਦੇ ਪੈਰ ਤੇ ਲੱਗਿਆ। ਉਸੇ ਸਮੇਂ ਹੀ ਸਾਨੂੰ ਇਹ ਸਾਰਾ ਵਕੂਆ ਇਹਦਾ ਸ਼ੱਕੀ ਲੱਗਿਆ ਵੀ ਉਹਦੀਆਂ ਗੱਲਾਂ ਬਾਤਾਂ ਤੋਂ ਤੇ ਉਹਦੇ ਨਾਲ ਦਿਆਂ ਨੂੰ ਜਦੋਂ ਪੁੱਛਗਿੱਛ ਕੀਤੀ, ਉਹਨਾਂ ਨੂੰ ਪੁੱਛਗਿੱਛ ਤੇ ਕੁਐਸਚਨਿੰਗ ਤੇ ਉਹਨਾਂ ਨੇ ਦੱਸਿਆ, ਗੱਲ ਸਾਹਮਣੇ ਆ ਗਈ ਵੀ ਇਹ ਜਿਹੜਾ ਕੁਲਵੀਰ ਸਿੰਘ ਹੈ ਤੇ ਇਸ ਦੇ ਸਾਥੀਆਂ ਨੇ ਰਲ ਕੇ ਕਿਸੇ ਤੋਂ ਇਹ ਪਿਸਟਲ ਲਿਆ ਸੀ, ਇਹ ਗਲੌਕ, ਤੇ ਇਹਨਾਂ ਨੇ ਉਦੋਂ ਉਸ ਪਿਸਟਲ ਨੂੰ ਭਰਦੇ ਹੋਏ ਕਾਰ ਦੇ ਵਿੱਚ ਹੀ ਇਹਦੇ ਤੋਂ ਅਚਾਨਕ ਚੱਲ ਗਿਆ ਤੇ ਆਪਦੇ ਗੋਲੀ ਵੱਜ ਗਈ। ਤੇ ਜਿਸ ਤੇ ਇਹਨਾਂ ਨੇ ਇਹ ਸਾਰੀ ਕਹਾਣੀ ਬਣਾਈ ਤਾਂ ਕਿ ਕਿਉਂਕਿ ਨਜਾਇਜ਼ ਪਿਸਤੌਲ ਸੀਗਾ ਵੀ ਉਹਦੇ ਨਾਲ ਫੜੇ ਜਾਂਦੇ, ਤੇ ਇਹਨਾਂ ਨੇ ਉਹ ਪਿਸਟਲ ਨੂੰ ਪਾਸੇ ਕਰਨ ਦੀ ਕੋਸ਼ਿਸ਼ ਕੀਤੀ, ਉਸ ਨੂੰ ਲੁਕਾਉਣ ਦੀ। ਦੂਜਿਆਂ ਨੇ ਵੀ ਇਹਦਾ ਸਾਥ ਦਿੱਤਾ ਤੇ ਸਾਰੀ ਇਹਨਾਂ ਨੇ ਗੱਲਬਾਤ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ। ਪਰ ਸਾਡੀ ਜਿਹੜੀ ਟੀਮ ਸਾਰੀ ਸੀਆਈਏ ਵੱਲੋਂ, ਡੀਐਸਪੀ ਸਿਟੀ, ਐਸਐਚਓ ਸਦਰ, ਇਹਨਾਂ ਨੇ ਜਦੋਂ ਪੁੱਛਗਿੱਛ ਕੀਤੀ ਚੰਗੀ ਤਰ੍ਹਾਂ ਤੇ ਉਹ ਸਾਰਾ ਉਹ ਕਹਾਣੀ ਸਾਹਮਣੇ ਆ ਗਈ। ਤੇ ਹੁਣ ਸਾਡਾ ਜਿਹੜਾ ਕੁਲਬੀਰ ਸਿੰਘ ਹੈ, ਉਹ ਹਸਪੀਟਲ ਦਾਖਲ ਹੈ, ਉਸ ਤੋਂ ਆਪ ਹੀ ਗੋਲੀ ਚੱਲੀ ਹੈ। ਤੇ ਜਦੋਂ ਕਿ ਇਸ ਨੂੰ ਸਨਸਨੀ ਕ੍ਰੀਏਟ ਕਰ ਰਹੇ ਸੀ, ਇੱਕ ਸਨਸਨੀ ਬਣਾ ਰਹੇ ਸੀ ਵੀ ਇਹ ਕੋਈ ਬੰਦੇ ਮਾਰ ਗਏ, ਅਣਪਛਾਤੇ ਬੰਦੇ ਗੋਲੀ ਮਾਰ ਗਏ, ਤੇ ਅਜਿਹੀ ਕੋਈ ਗੱਲ ਨਹੀਂ। ਇਹਨਾਂ ਨੇ ਆਪ ਹੀ ਇਹ ਗਲਤ ਆਨਸਰ ਹੈ, ਇਹਨਾਂ ਨੇ ਕਿਤੋਂ ਨਜਾਇਜ਼ ਪਿਸਤੌਲ ਲਿਆ ਹੈ, ਜਿਸ ਦੇ ਕਿ ਸਾਨੂੰ ਕੁਝ ਜਿਹੜੀ ਹੈ ਸਾਡੇ ਇਨਫੋਰਮੇਸ਼ਨ ਮਿਲ ਗਈ ਇਹਨਾਂ ਦੀ ਪੁੱਛਗਿੱਛ ਤੋਂ। ਅੱਗੇ ਸਾਡੀਆਂ ਟੀਮਸ ਬਣਾਈਆਂ ਹੋਈਆਂ, ਅਸੀਂ ਉਹ ਜਲਦੀ ਜਿਹੜਾ ਅੱਗੇ ਜਿਹੜਾ ਸੋਰਸ ਹੈ ਜਿੱਥੋਂ ਇਹਨਾਂ ਨੇ ਪਿਸਤੌਲ ਲਿਆ, ਉਸ ਨੂੰ ਵੀ ਜਲਦ ਤੋਂ ਜਲਦ ਕਾਬੂ ਕਰ ਲਾਂਗੇ। ਤੇ ਇਹਨਾਂ ਦੀ ਜਿਹੜੀ ਇਹ ਪਿਸਤੌਲ ਸੰਬੰਧੀ ਜਿਹੜੀ ਇੰਟੈਂਸ਼ਨ ਕੀ ਹੈ, ਇਹ ਕਿਉਂ, ਕਾਹਦੇ ਵਾਸਤੇ ਇਹਨਾਂ ਨੇ ਨਜਾਇਜ਼ ਪਿਸਤੌਲ ਰੱਖਿਆ ਸੀ, ਉਹ ਵੀ ਤੁਹਾਡੇ ਸਾਹਮਣੇ ਜਲਦ ਅਸੀਂ ਖੁਲਾਸੇ ਕਰਾਂਗੇ।
ਸਰ, ਇਹਨਾਂ ਦੇ ਖਿਲਾਫ ਕੋਈ ਮਾਮਲਾ ਦਰਜ ਕੀਤਾ ਗਿਆ ਹੁਣ?
ਹਾਂਜੀ, ਇਹਦੇ ਖਿਲਾਫ ਮੁਕੱਦਮਾ ਨੰਬਰ 329 5/11/25, ਅਧੀਨ ਧਾਰਾ 109 ਤੇ BNS ਤੇ 2554 ਨਾਲ ਆਰਮਜ਼ ਐਕਟ, ਇਹ ਕੇਸ ਰਜਿਸਟਰ ਕੀਤਾ ਤੇ ਇਹ ਪੰਜ ਜਣੇ ਇਹਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ ਆ, ਇਨਕਲੂਡਿੰਗ ਜਿਹੜਾ ਇੰਜਰਡ ਹੈ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਕੋਈ
ਇਹਦੇ ਤੇ ਪਹਿਲਾਂ ਇੱਕ ਪਰਚਾ ਜੀ, ਜਿਹੜਾ ਕੁਲਬੀਰ ਸਿੰਘ ਹੈ, ਇਹਦੇ ਤੇ ਮੁਕੱਦਮਾ ਨੰਬਰ 17 ਹੈ 15/9/23 ਦਾ, 25 ਆਰਮਜ਼ ਐਕਟ ਦਾ ਹੀ ਇਹਦੇ ਤੇ ਮੁਕੱਦਮਾ ਪਹਿਲਾਂ ਦਰਜ ਹੈ।
ਪਾਕਿਸਤਾਨ ਤੋਂ ਆਇਆ ਹੋਇਆ ਵੀ ਇਸ ਵਾਰ ਜੋ ਕਿ ਪਿਸਟਲ ਹੈਗੇ ਜੋ
ਇਹ ਜੇ ਪੁੱਛਗਿੱਛ ਕਰ ਰਹੇ ਆ ਜੀ, ਵੀ ਐਗਜ਼ੈਕਟ ਆਪਾਂ ਨੂੰ ਪਤਾ ਲੱਗ ਜੂ ਜਿੱਥੋਂ ਸੋਰਸ ਹੈਗਾ, ਜਿੱਥੋਂ ਲਿਆ ਹੈ, ਉਸ ਨੂੰ ਵੀ ਜਲਦ ਫੜਾਂਗੇ ਅਸੀਂ ਤੇ ਉੱਥੋਂ ਪਤਾ ਲੱਗ ਜੂ ਕਿੱਥੋਂ ਆਇਆ।
ਜਿਵੇਂ ਪਹਿਲੇ ਵੀ ਸਰ ਇਹਦੇ ਤੇ ਅਸਲੇ ਦਾ ਪਰਚਾ ਹੈਗਾ ਹੈ, ਇਹ ਸਪਲਾਈ ਦਾ ਕੰਮ ਕਰਦਾ ਹੈ ਅਸਲੇ ਦੀ ਜਾਂ ਬਾਹਰ?
ਇਹ ਅਜੇ ਚੱਲ ਰਹੀ ਹੈ ਜੀ, ਇਹਦੇ ਤੇ ਇਹਦੀ ਪੁੱਛਗਿੱਛ ਚੱਲ ਰਹੀ ਹੈ, ਇਹਨੂੰ ਹੁਣ ਲਿਆਵਾਂਗੇ।
ਕਿਉਂਕਿ ਪਹਿਲੇ ਵੀ 2023
ਹਾਂਜੀ, ਇਹਦੇ ਤੇ ਇਹਦਾ ਪਰਚਾ ਦਰਜ ਹੈ, SSOC ਵੱਲੋਂ ਫਾਜ਼ਿਲਕਾ ਵੱਲੋਂ ਦਰਜ ਕੀਤਾ ਗਿਆ ਸੀ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਇੱਕਦਮ ਜਦੋਂ ਇਹੋ ਜਿਹਾ ਇਨਸੀਡੈਂਟ ਸਾਹਮਣੇ ਆਉਂਦਾ ਹੈ ਤੇ ਇੱਕਦਮ ਰੌਲਾ ਪੈ ਜਾਂਦਾ, ਗੋਲੀ ਚੱਲ ਗਈ ਜਾਂ ਹੋ ਗਿਆ, ਪਬਲਿਕ 'ਚ ਸਹਿਮ ਦਾ ਮਾਹੌਲ ਬਣ ਜਾਂਦਾ, ਪਬਲਿਕ ਨੂੰ ਮੈਸੇਜ ਕੀ ਦੇਣਾ?
ਦੇਖੋ, ਇਹੀ ਹੈ ਜੀ ਵੀ ਸਾਰਾ ਜਿਹੜਾ ਪੁਲਿਸ ਵੱਲੋਂ ਪੂਰੀ ਮੁਸਤੈਦੀ ਨਾਲ ਡਿਊਟੀ ਦਿੱਤੀ ਜਾ ਰਹੀ ਹੈ ਤੇ ਤੁਹਾਡੇ ਸਾਹਮਣੇ ਹੀ ਆ, ਅਜਿਹੀਆਂ ਵਾਰਦਾਤਾਂ ਬਹੁਤ ਘਟੀਆਂ ਹੈ। ਪਿੱਛੇ ਵੀ ਇੱਕ ਇੱਥੇ ਟਰੈਵਲ ਏਜੰਟ ਸੀਗਾ, ਉਹਨੇ ਆਪਦੀ ਇੱਕ ਜਾਅਲੀ ਬਣਾਈ ਸੀ, ਉਸ ਤੇ ਅਸੀਂ ਕਾਨੂੰਨੀ ਕਾਰਵਾਈ ਕੀਤੀ ਹੈ ਤੇ ਇਵੇਂ ਹੀ ਇਹਨਾਂ ਤੇ ਆਹ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੇ ਜਿਹੜਾ ਇਹਨਾਂ ਨੇ ਆਹ ਝੂਠ ਗੱਲ ਬਣਾਈ ਆ ਵੀ ਸਾਡੇ ਤੇ ਕਿਸੇ ਨੇ ਫਾਇਰ ਕਰਤਾ, ਤੇ ਇਹ ਇਹਨਾਂ ਨੂੰ ਹੀ ਇਸ ਦੇ ਵਿੱਚ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਸੀ।
ਕਿੰਨੇ ਸਮੇਂ 'ਚ ਸਰ ਇਹ ਸਾਰਾ ਮਾਮਲਾ
ਇਹ ਜੀ 4-5 ਘੰਟੇ ਦੇ ਵਿੱਚ ਸਾਰਾ ਆਪਾਂ ਟਰੇਸ ਕਰ ਲਿਆ ਸੀਗਾ ਤੇ ਸਾਰੀ ਗੱਲ ਸੱਚ ਸਾਹਮਣੇ ਆ ਗਈ।
ਇਸ ਕਾਰ ਦੇ ਵਿੱਚ ਬੈਠੀ ਉਹਦੀ ਕਾਪ ਕਰਦੇ ਹੋਏ ਇਹ?
ਆ ਹੁਣ ਤੱਕ ਇਹੀ ਹੈ ਜੀ, ਜਿਹੜਾ ਕਾਰ ਦੇ ਵਿੱਚ ਪਿਸਟਲ ਦੇ ਨਾਲ ਇਹ ਇਹਨੂੰ ਹੈਂਡਲ ਕਰ ਰਹੇ ਸੀ, ਮਿਸਹੈਂਡਲ ਉੱਥੇ ਕਰਦੇ ਕਰਦੇ ਗੋਲੀ ਚੱਲ ਗਈ ਇਹਦੇ ਤੋਂ, ਉਹਨੂੰ ਭਰ ਰਿਹਾ ਸੀ।
ਇਹ ਇੰਡੀਅਨ ਮੇਡ ਪਿਸਟਲ ਹੈ ਜਾਂ ਫੋਰਨ ਮੇਡ?
ਇਹ ਤਾਂ ਗਲੌਕ ਹੈ ਜੀ, ਇਹ ਫੋਰਨ ਮੇਡ ਹੈ, ਹਾਂ।
ਸਰ, ਇਹ ਪਤਾ ਲੱਗਿਆ ਕਿਸ ਕਰਕੇ ਭਰ ਰਹੇ ਸੀ? ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਿਸਟਲ ਭਰ ਰਹੇ ਸੀ, ਕਿਸ ਕਰਕੇ?
ਇਹ ਉਸ ਜਿਹੜਾ ਬੰਦਾ ਦਾਖਲ ਹੈ ਜੀ, ਇਹ ਦੇਖੋ ਜੀ, ਇਹਨਾਂ ਨੇ ਹੁਣ ਕਿਸੇ ਚੰਗੇ ਕੰਮ ਵਾਸਤੇ ਤਾਂ ਰੱਖਿਆ ਨਹੀਂ ਹੋਣਾ, ਇਹ ਵਾਰਦਾਤ ਵਾਸਤੇ ਹੀ ਇਸ ਨੂੰ ਚੀਜ਼ ਨੂੰ ਵਰਤਦੇ, ਨਜਾਇਜ਼ ਵਰਤੋਂ।
ਵਾਰਦਾਤ ਨੂੰ ਅੰਜਾਮ ਦੇਣਾ ਸੀ?
ਇਸ ਨੂੰ ਰੱਖਣਾ ਹੀ ਨਜਾਇਜ਼ ਹੈ, ਵਰਤਣਾ ਤਾਂ ਹੋਰ ਨਜਾਇਜ਼ ਹੈ। ਤੇ ਇਹ ਇਹਨਾਂ ਨੂੰ ਇਹ ਤਾਂ ਜੀ ਉਹਦੀ ਆਪਣੀ ਜਿਹੜੀ 109 ਦੇ ਵਿੱਚ ਜਿਹੜੇ ਅਸੀਂ ਕੋਈ ਬੰਦੇ ਅਵਾਰਾਗਰਦੀ ਤੁਰੇ ਫਿਰਦੇ ਆ, ਆਪਣਾ ਨਾਂ ਪਛਾਣ ਨਹੀਂ ਦੱਸਦੇ, ਉਹਦੇ ਵਿੱਚ ਇਹਨੂੰ ਜਿਹੜੇ ਇਹਨਾਂ ਤੇ ਕਲੰਦਰਾ ਉਹ ਇਹਨਾਂ ਤੇ ਦਿੱਤਾ ਗਿਆ ਸੀ SDM court 'ਚ, ਉਸ ਦੀ ਤਰੀਕ ਪੇਸ਼ੀ ਤੇ ਆਏ ਸੀ।
ਹੋ ਸਕਦਾ ਸਰ ਇਹ ਜਿਹੜਾ ਵੈਪਨ ਹੈ ਲੈ ਕੇ ਤਰਨਤਾਰਨ ਵੱਲ ਜਾਂਦੇ ਹਨ, ਕਿਉਂਕਿ ਇਲੈਕਸ਼ਨ ਨਾਲ ਲਿੰਕ ਹੋਵੇ?
ਦੇਖੋ ਜੀ, ਇਹ ਤਾਂ ਪੁੱਛਗਿੱਛ ਚੱਲ ਰਹੀ ਹੈ। ਜਿਹੜੇ ਇਹ ਮੇਨ ਹੈਗਾ ਅਕਿਊਜ਼ਡ, ਉਹਦਾ ਅੱਜ ਉਹ ਹਸਪੀਟਲ 'ਚ ਹੈ, ਕੱਲ ਨੂੰ ਜਦੋਂ ਛੁੱਟੀ ਹੋਊਗੀ, ਛੁੱਟੀ ਤੋਂ ਬਾਅਦ ਹੋਰ ਖੁਲਾਸੇ ਹੋਣਗੇ। ਜਿਹੜੇ ਉਹਦੇ ਸਾਥੀਆਂ ਤੋਂ ਪੁੱਛਗਿੱਛ ਕੀਤੀ ਆ, ਉਸ ਦੌਰਾਨ ਆਹ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ।
ਜਿਹੜੀ ਸਰ 100